ਅਸੀਂ ਕਿਉਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਬਾਰ-ਬਾਰ ਪ੍ਰਸ਼ਾਸਨ ਖੜੇ ਹੋਏ ਖੇਡੇ ਕਿਉਂ ਕਰ ਰਿਹਾ? ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ। ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ, ਇਹ ਗੱਲ ਸੁਣਦੀ ਯਾਰ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤੇ ਧਰ ਕੇ ਚੱਲਿਆ। ਅਸੀਂ ਉਹਦੇ ਸ਼ੁਰੂ ਦੇਵਾਂਗੇ, ਅਸੀਂ ਡੀਸੀ ਦੇ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੈਂ ਕੋਈ ਵੀ ਬੰਦੇ ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ।
Bhana Sidhu ਮਾਰਚ ਕਰਨ ਤੇ ਅੜਿੱਲ ਹੈ।
ਮੈਂ ਕਿਸੇ ਦੀ ਗੱਲ ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਤੁਹਾਨੂੰ ਸੁਣ ਲੈਣਾ ਸੁਣ ਲੈਣਾ। ਮੈਂ ਮਾਰਚ ਕਰੂੰਗਾ। ਕਿਉਂ ਇਸ ਗੱਲ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ। ਮੋੜ ਕਦੇ ਤੂੰ ਕੋਈ ਬੰਦਾ ਇੱਥੇ ਦਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਉਹ ਫੁੱਦੂ ਲੀਡਰ ਥੋੜੂਗਾ, ਮੈਂ ਬਕਾਊ ਥੋੜੂਗਾ ਵੀ ਮੈਂ ਵਿਕ ਜੂੰਗਾ, ਮੈਂ ਬਕਾਊਂਗਾ। ਮੈਨੂੰ ਖਰੀਦਣਾ ਚਾਹੁੰਦੇ ਤੁਸੀਂ? ਨਹੀਂ ਯਾਰ, ਮੈਂ ਬਕਾਊ ਨਹੀਂ ਹੈਗਾ, ਮੈਂ ਬਕਾਊਂਗਾ ਨਹੀਂ ਯਾਰ। ਇੱਕ ਮਿੰਟ ਖੜ੍ਹ ਜਾ ਯਾਰ, ਮੈਂ ਗਲਤ ਕਰ, ਤੂੰ ਗਲਤ ਬੋਲਿਆ। ਇੱਕ ਮਿੰਟ ਖੜ੍ਹ ਜਾ ਯਾਰ, ਮੈਂ ਮਰ ਜੂੰਗਾ ਤੇ ਯਾਰ ਮੈਂ ਜੋ ਮਰਜ਼ੀ ਹੋ ਜੇ, ਮੈਂ ਤੇ ਬੁਲਾਉਂਗਾ ਜੀ ਸਾਹਿਬ ਨੂੰ, ਨਹੀਂ ਮੈਂ ਮਾਰਚ ਸ਼ੁਰੂ ਕਰੂੰਗਾ। ਮੇਰੇ ਤਾਂ ਪਲੀਜ਼ ਮਾਰ, ਮੇਰੇ ਤੇ ਦਬਾਅ ਨਾ ਪਾ ਭਾਈ, ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ, ਤੂੰ ਮੇਰਾ ਵੱਡਾ ਭਾਈ ਆ, ਤੂੰ ਮੇਰਾ ਭਾਈ ਆ, ਮੈਂ ਕਰੂੰਗਾ ਮਾਰਚ ਸ਼ੁਰੂ। ਹੁਣ ਜਿਹੜਾ ਕੋਈ ਫੜਦਾ ਫੜ ਲੈ ਸਕਦਾ। ਮੈਂ ਗਲਤ ਕਰ ਰਿਹਾ ਹਾਂ? ਹੁਣ ਦੱਸੋ ਜੇ ਮੈਂ ਗਲਤ ਕਰ ਰਿਹਾ। ਇੱਕ ਮਿੰਟ ਮੋੜ ਸਾਹਿਬ, ਇੱਕ ਮਿੰਟ ਭਾਈ ਪਲੀਜ਼ ਯਾਰ, ਮੈਂ ਗਲਤ ਕਰ ਰਿਹਾ ਕੋਈ ਯਾਰ?
ਇੱਕ ਮਿੰਟ, ਸਾਰੇ ਸਾਈਡ ਤੇ, ਸਾਈਡ ਤੇ।
ਮੈਂ ਗਲਤ ਕਰ ਰਿਹਾ ਕੁਛ ਯਾਰ? ਇਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਲੋਕ ਯਾਰ, ਇਹ ਸਾਡੀ ਲੋਕ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਯਾਰ। ਅਸੀਂ ਪਸ਼ੂ ਆ ਯਾਰ, ਅਸੀਂ ਪਸ਼ੂ ਆ। ਮੈਨੂੰ ਆ ਕੇ ਜਵਾਬ ਦੇਵੋ ਪ੍ਰਸ਼ਾਸਨ, ਨਹੀਂ ਮੈਂ ਮਾਰਚ ਸ਼ੁਰੂ ਕਰਦਾ। ਅਸੀਂ ਪਸ਼ੂ ਆ ਯਾਰ, ਅਸੀਂ ਬੰਦੇ ਆ, ਅਸੀਂ ਬੰਦੇ ਆ ਯਾਰ। ਫਤਿਹ ਯਾਰ, ਇੱਕ ਮਿੰਟ ਯਾਰ, ਮੈਂ ਨਹੀਂ ਲੱਗਦਾ ਕਦੇ। ਅਸੀਂ ਬੰਦੇ ਆ ਯਾਰ। ਯਾਰ ਕੋਈ ਗੱਲ ਸੁਣਦਾ ਹੋਵੇ ਯਾਰ, ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ। ਸਾਨੂੰ ਮਾਰਿਆ ਜਾ ਰਿਹਾ, ਸਾਡੇ ਘਰਾਂ ਦੇ ਵਿੱਚ ਬੈਨ ਪੈ ਰਹੇ ਨੇਗੇ, ਸਾਡੇ ਦੇ ਬੈਨ ਪੈ ਰਹੇ ਨੇਗੇ ਯਾਰ। ਮੈਂ ਕਿਸੇ ਦੀ ਗੱਲ ਨਹੀਂ ਸੁਣੂੰਗਾ ਯਾਰ, ਮੈਂ ਨਹੀਂ ਸੁਣਨਾ। ਸਰਪੰਚ ਯਾਰ, ਤੂੰ ਮੈਨੂੰ ਛੱਡ ਜਾ ਬਾਈ, ਜਿਹੜਾ ਮੈਨੂੰ ਛੱਡ ਕੇ ਜਾਣਾ ਜਿਹੜੇ ਨੇ ਮੈਨੂੰ ਨਹੀਂ ਸੁਣਨਾ ਮੈਂ।
ਪ੍ਰਸ਼ਾਸਨ ਤੇ ਅਧਿਕਾਰੀ ਕਹਿ ਰਿਹਾ ਕਿ ਏਡੀਸੀ
ਨਰਦੀਪ ਬੋਲ,
ਕੋਈ ਨਹੀਂ, ਅਸੀਂ ਮਾਫੀ ਮੰਗਦੇ ਹਾਂ, ਅਸੀਂ ਮੰਗਦੇ ਹਾਂ ਬਾਈ ਤੋਂ ਮਾਫੀ, ਕੋਈ ਵੱਡੀ ਗੱਲ ਨਹੀਂ।
ਮਾਈਕ ਚਲਾ ਲਾ।
ਕੋਈ ਨਹੀਂ, ਕੋਈ ਨਹੀਂ ਬਾਈ, ਮੀਡੀਆ ਵਾਲਿਓ, ਅਸੀਂ ਮੰਗਦੇ ਹਾਂ ਤੁਹਾਡੇ ਤੋਂ ਮਾਫੀ, ਕੋਈ ਵੱਡੀ ਗੱਲ, ਤੁਸੀਂ ਭਰਾ ਹੋ ਸਾਡੇ ਯਾਰ। ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਗੱਲ ਪਤਾ ਕੀ ਆ ਬਾਈ, ਹੈ ਨਾ, ਮੈਂ 2 ਮਿੰਟ, 2 ਮਿੰਟ ਹੋਰ ਦੇ ਲਓ ਬਾਈ, ਹੈ ਨਾ। ਜਿਵੇਂ ਭਾਨਾ ਕਹੂਗਾ, ਭਾਨੇ ਦੇ ਨਾਲ ਆ ਬਾਈ, ਸਾਰੇ ਹੱਥ ਖੜੇ ਕਰਕੇ ਕਹੋ, ਜਿਵੇਂ ਭਾਨਾ ਕਹੂਗਾ ਨਾਲ ਆ ਤੇਰੇ ਨਾਲ।
ਮੇਰੇ
ਸਾਰੇ ਦੇ ਸਾਰੇ ਕੋਈ ਪ੍ਰਸ਼ਾਸਨ ਨਾਲ ਵੀ ਪਹਿਲੀ ਵਾਰ ਨਹੀਂ ਦੇਖਿਆ ਪਊਗਾ, ਪਰ ਨਾ ਆਖਰੀ ਹੋਊਗਾ। ਗੱਲ ਪਤਾ ਕੀ ਆ ਬਾਈ ਨਾ, ਧਿਆਨ ਨਾਲ ਥੋੜੀ ਜਿਹੀ ਗੱਲ ਸੁਣ ਲਿਓ ਹੈ ਨਾ।
ਹਾਂ, ਮੇਰੇ ਫੋਨ ਸਾਂਭ ਕੇ ਲਾ, ਮੈਂ ਮਾਰ ਸ਼ੁਰੂ ਕਰਦਾ। ਮੇਰੇ ਫੋਨ ਨਾ ਗੁੰਮ ਹੋਇਆ, ਮੇਰੇ ਫੋਨ ਸਾਂਭ, ਮੈਂ ਮਾਰ ਸ਼ੁਰੂ ਕਰੂੰ।
2 ਮਿੰਟ ਬਾਈ, 2 ਮਿੰਟ ਬਸ ਇੱਕ ਗੱਲ ਕਰਕੇ ਆਪਾਂ ਕੋਈ ਨੀ, ਕੋਈ ਨੀ, ਕਾਹਲਾ ਕਰੇ ਜਿਵੇਂ ਭਾਨਾ ਕਹੂਗਾ ਭਾਈ ਮਾਰ ਖਾਊਗਾ ਤਾਂ ਹੋਊਗਾ ਭਾਈ, ਕੋਈ
ਹਟ ਜਾ ਪ੍ਰਾਹੁਣਿਆ, ਗੱਲ ਸੁਣੀ ਜਾਣਾ ਮੈਂ।
ਗੱਲ ਪਤਾ ਕੀ ਆ ਨਾ ਯਾਰ, ਆਪਾਂ ਨਾ ਸਾਰੀ ਆਰਾਮ ਨਾਲ ਵੀਰੇ, ਇੱਕ ਮਿੰਟ ਨਾ, ਆਪਾਂ ਸਾਰੀ ਉਮਰ ਦੀ ਕਮਾਈ ਨਾ ਏਜੰਟਾਂ ਨੂੰ ਦੇ ਦਿੰਦੇ ਆ, ਹੈ ਨਾ? ਚਾਹੇ ਕੋਈ 5 ਲੱਖ ਦਿੰਦਾ ਆ, ਚਾਹੇ ਕੋਈ 10 ਲੱਖ ਦਿੰਦਾ, ਚਾਹੇ ਕੋਈ 20 ਲੱਖ ਦਿੰਦਾ, ਕੋਈ ਆਪਣੀ ਜ਼ਮੀਨ ਵੇਚ ਕੇ ਦਿੰਦਾ ਆ, ਕੋਈ ਆਪਣਾ ਪੁੱਤ ਵੇਚ ਕੇ ਦਿੰਦਾ ਬਾਈ, ਹੈ ਨਾ?
ਸਾਈਡ ਦੀ ਸਾਈਡ
ਠੀਕ ਹੈ, ਪਰ ਇਹ ਕੀ ਕਰਦੇ ਨੇ? ਕੰਮ ਤਾਂ ਇਹਨਾਂ ਦਾ ਸੀਗਾ ਵੀ ਪੈਸੇ ਲੈ ਲੈ ਭਾਈ, ਅਗਲੇ ਨੂੰ ਬਾਹਰ ਭੇਜ ਲਓ, ਠੀਕ ਹੈ? ਨਹੀਂ ਅਗਲੇ ਨੇ ਪੈਸੇ ਵਾਪਸ ਕਰ ਦੋ, ਪਰ ਏਜੰਟ ਕਰਦੇ ਨੇ ਗੁੰਡਾਗਰਦੀ, ਠੀਕ ਹੈ?
ਹੁਣ ਇੱਕ ਮਿੰਟ ਮੈਨੂੰ ਬੋਲਣ ਦੇ, ਇੱਕ ਮਿੰਟ, ਠੀਕ ਹੈ?
ਹਟ ਜਾ ਯਾਰ, ਤੂੰ ਠੰਡੀ ਜਿਹੀ ਗੱਲ ਨਾ ਕੋਈ ਕਰੀ।
ਨਹੀਂ ਕਰਦਾ।
ਤੇ ਨਾ ਕਾਰਵਾਈ ਕਰ ਲੋ। ਕਾਰਵਾਈ ਕਿੱਥੇ ਹੁੰਦੀ ਹੈ ਬਾਈ? ਪੁਲਿਸ ਵਾਲੀ ਹੈ ਨਾ, ਪੁਲਿਸ ਕਿੱਥੇ ਹੁੰਦੀ ਹੈ? ਕਿਤੇ ਵੀ ਨਹੀਂ ਹੁੰਦੀ। ਫਿਰ ਉਹ ਲੋਕ ਅੱਕ ਕੇ ਭਾਨੇ ਕੋਲ ਆਉਂਦੇ ਨੇ ਵੀ ਭਾਈ ਸਾਡੀ ਬਾਂਹ ਫੜੋ। ਜਦੋਂ ਭਾਨਾ ਬਾਂਹ ਫੜਦਾ ਆ, ਫੇਰ ਏਜੰਟ ਬਦਮਾਸ਼ੀ ਦਿਖਾਉਂਦੇ ਨੇ। ਇੱਕ ਗੱਲ ਨਾ ਦਿਮਾਗ 'ਚ ਪਾ ਲੈਣ ਸਾਰੇ ਏਜੰਟ ਠੱਗ, ਭਾਨਾ ਸਾਡਾ ਭਰਾ ਆ ਤੇ ਭਰਾਵਾਂ ਪਿੱਛੇ ਅਸੀਂ ਮਰਨ ਤੱਕ ਵੀ ਜਾ ਸਕਦੇ ਆ ਤੇ ਚੰਨ ਵੀ ਚੜਾ ਸਕਦੇ ਆ। ਭਾਨਾ ਸਾਡਾ ਦੁੱਖ ਸੁੱਖ ਦਾ ਸਾਥੀ ਆ, ਠੀਕ ਹੈ? ਸਾਰੇ ਵਹਿਮ ਕਰ ਦਾਂਗੇ ਏਜੰਟਾਂ ਦੇ, ਜੇ ਭਾਨੇ ਦਾ ਨਾ ਬਾਲ ਵੀ ਵਿੰਗਾ ਹੋ ਗਿਆ, ਬਾਲ ਭਾਨੇ ਦਾ ਵਿੰਗਾ ਨਹੀਂ ਹੋਊਗਾ, ਬਾਲ ਨਵਦੀਪ ਉਹਨਾਂ ਦਾ ਵਿੰਗਾ ਹੋਊਗਾ। ਠੋਕ ਕੇ ਕਹਿ ਕੇ ਜਾ ਰਿਹਾ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਗੁਰਦੁਆਰੇ ਦੇ ਦਰ ਤੇ ਖੜੇ ਆ, ਹਾਜ਼ਰ ਨਾਜ਼ਰ ਮੰਨ ਕੇ ਕਹਿ ਰਹੇ ਆ, ਨਾ ਤਾਂ ਜੇਲ੍ਹਾਂ ਤੋਂ ਡਰਦੇ ਆ, ਨਾ ਕੇਸਾਂ ਤੋਂ ਡਰਦੇ ਆ, ਨਾ ਪ੍ਰਸ਼ਾਸਨ ਤੋਂ ਡਰਦੇ ਆ, ਹੱਕ ਸੱਚ ਦੀ ਲੜਾਈ ਲੜਦੇ ਆ। ਤੇ ਹੱਕ ਸੱਚ ਦੀ ਲੜਾਈ ਪਿੱਛੇ ਜੇ ਕੁਰਬਾਨੀਆਂ ਵੀ ਦੇਣੀ ਪੈਗੀ ਨਾ, ਉਹ ਵੀ ਦੇ ਦਾਂਗੇ ਬਾਈ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਅਸੀਂ ਸ਼ਾਂਤੀ ਨਾਲ ਆਏ ਆ ਇੱਥੇ, ਸ਼ਾਂਤੀ ਨਾਲ ਪਹਿਲਾਂ ਵੀ ਮਾਰਚ ਹੁੰਦੇ ਨੇ, ਅਸੀਂ ਵੀ ਸ਼ਾਂਤੀ ਨਾਲ ਮਾਰਚ ਕਰਾਂਗੇ ਇੱਥੋਂ ਐਸਐਸਪੀ ਤੱਕ, ਹੈ ਨਾ? ਜਿਹੜੀ ਗੱਲਬਾਤ ਜਿਵੇਂ ਏਜੰਟਾਂ ਨੇ ਰੱਖੀ ਐਸਐਸਪੀ ਕੋਲ, ਐਵੇਂ ਹੀ ਅਸੀਂ ਰੱਖਣਾ ਚਾਹੁੰਦੇ ਹਾਂ ਐਸਐਸਪੀ ਕੋਲ, ਹੈ ਨਾ? ਬਸ ਇੰਨੀ ਕੁ ਬੇਨਤੀ ਆ ਸਾਰਿਆਂ ਨੂੰ ਭਾਈ, ਜਾਬਤੇ 'ਚ ਰਹਿਣਾ ਸਾਰਿਆਂ ਨੇ, ਹੈ ਨਾ? ਦੇਖੋ ਟਾਈਮ ਥੋੜਾ, ਗੱਲਾਂ ਬਹੁਤ ਕਰਨੀਆਂ ਸੀ, ਪਰ ਹੁਣੀ ਥੋੜਾ ਮਾਹੌਲ ਗਰਮ ਹੋਇਆ। ਜਾਬਤੇ 'ਚ ਰਹਿ ਕੇ ਸਾਰਿਆਂ ਨੇ, ਹੈ ਨਾ, ਸਾਰਾ ਕੁਝ ਵਧੀਆ ਹੋਊਗਾ। ਭਾਨੇ ਤੇਰੇ ਨਾਲ ਆ ਬਾਈ, ਸਾਰੇ ਦੇ ਸਾਰੇ ਨਾਲ ਆ ਬਾਈ। ਲੈ ਚੜ੍ਹਦੀ ਕਲਾ ਵੀਰੇ, ਹੈਂ। ਕਰ ਲਿਓ, ਲੈ ਲਓ ਡਿਸੀਜਨ ਬਾਈ।
ਤੁਸੀਂ ਬੋਲ, ਤੁਸੀਂ ਆ ਜਾਓ, ਆ ਮਾਨ ਸਾਹਿਬ ਆ ਜਾਓ, ਆ ਉੱਪਰ ਆ ਜਾਓ, ਉੱਪਰ ਆ ਜਾਓ, ਉੱਪਰ ਆ ਜਾਓ। ਲਓ, ਉੱਪਰ ਆ ਜਾਓ, ਖੜੇ ਹੋ, ਖੜੇ ਹੋ।
ਨਾਲ ਕਰਨ ਲੱਗ ਫਿਰ ਆਪਾਂ ਨੂੰ ਕੀ ਲੋੜ ਹੈ ਨਾ ਖਾੜੇ 'ਚ ਪੈਣ ਦੀ ਯਾਰ?
ਪਲੀਜ਼ ਆਪਾਂ ਨੂੰ ਇਹ ਸਾਰੀਆਂ ਸੱਚੀਆਂ ਗੱਲਾਂ।
ਆਪਣੀ
ਯਾਰ, ਇੱਕ ਮਿੰਟ ਖੜੇ ਹੋ ਇੱਥੇ, ਹੌਲੀ ਹੌਲੀ, ਇੱਕ ਮਿੰਟ ਨਵਦੀਪ, ਨਵਦੀਪ, ਇੱਕ ਮਿੰਟ ਰੁਕ। ਆਪਣਾ ਸੱਚੇ ਵੀ ਹੁੰਦੇ ਐ, ਭਾਨਾ ਵੀ ਬੜੇ ਚਿਰ ਦਾ ਸੱਚਾ। ਆਪਣਾ ਮਸਲਾ ਪਤਾ ਕਦੋਂ ਪੈਂਦਾ? ਜਦੋਂ ਇਹ ਆਂਦੇ ਨੇ, ਵੇਖੋ ਜੀ, ਇਹ ਤਾਂ ਆਪਦੇ ਹੱਥ 'ਚ ਲੈ ਆਏ, ਚਾਹੁੰਦੇ ਨੇ ਇਹਨਾਂ ਦੇ ਹਿਸਾਬ ਨਾਲ ਹੋਵੇ। ਆਪਾਂ ਇਹਨਾਂ ਤੇ ਛੱਡਾਂਗੇ। ਦੱਸੋ ਭਾਈ ਕੀ ਕਰੀਏ, ਤੁਸੀਂ ਆਉਨੇ ਹੋ ਜਾਂ ਅਸੀਂ ਚੱਲੀਏ? ਆਰਾਮ ਨਾਲ। ਸੋ 2 ਮਿੰਟ ਬਹਿ ਜਾਓ ਆਰਾਮ ਨਾਲ। ਆਪਾਂ ਉਹੀ ਕਰਾਂਗੇ ਜੋ ਸਾਡੇ ਦਿਲ 'ਚ ਹੈ। ਆਪਾਂ ਐ ਨਹੀਂ ਕਰਨਾ ਕਿ ਅਸੀਂ ਐ ਚੱਕ ਦਿਆਂਗੇ, ਆਪਾਂ ਆਰਾਮ ਨਾਲ ਗੱਲ ਕਰਨੀ ਹੈ। ਬਹਿ ਜਾਓ, ਆਪਾਂ ਲੜਨਾ ਨਹੀਂ। ਇਹ ਲੜਨਗੇ ਤਾਂ ਫੇਰ ਲੜਾਂਗੇ, ਆਪਾਂ ਨਹੀਂ ਲੜਨਾ। ਬਹਿ ਜਾਓ ਇੱਕ ਵਾਰੀ ਆਰਾਮ ਨਾਲ, ਆਰਾਮ ਨਾਲ। ਉਹਨਾਂ ਨੂੰ ਮੈਂ ਕਹਿਤਾ ਕਿ ਅਸੀਂ ਭਾਈ ਉਹ ਆ ਜਾਣ ਜਾਂ ਫਿਰ ਅਸੀਂ ਜਾਵਾਂਗੇ, ਗੱਲ ਕਲੀਅਰ ਆ, ਬਸ ਸਹੀ ਹੈ।
ਕੀ ਕਹਿਆ ਉਹਨਾਂ ਨੇ? ਕੀ ਕਹਿਆ ਉਹਨਾਂ ਨੇ ਗੱਲ?
ਉਹ ਆਪੇ ਦੱਸਣਗੇ ਉਹਨਾਂ ਨੂੰ, ਆਪਾਂ ਕਹੇ ਤਾਂ ਉਹੀ ਦੱਸਦਾ, ਮੈਂ ਦੱਸ ਦਿੰਦਾ।
ਤੁਸੀਂ ਮਾੜਾ ਦੱਸ ਦਿਓ ਪਹਿਲਾਂ, ਮਾੜਾ ਮੈਂ ਦੱਸ।
ਬਹਿ ਜਾਓ, ਬਹਿ ਜਾਓ। ਹੁਣ ਆਪਣੀ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਸੀ, ਮੇਰੀ ਗੱਲ ਸੁਣ ਲਓ।
ਬਹਿ ਜਾਓ ਬਾਈ ਬਣ ਕੇ, ਮਾਈਕ ਵਾਲੇ ਪਰੇ ਹੋ ਜਾਓ।
ਤੂੰ ਆਪ ਯਾਰ, ਤੂੰ ਹੀ ਸਭ ਤੋਂ ਜ਼ਿਆਦਾ ਬੋਲੀ ਜਾਂਦਾ।
ਬਹਿ ਜਾ।
ਆਪਾਂ ਪ੍ਰਸ਼ਾਸਨ ਨੇ ਆ ਕੇ ਕਿਹਾ ਸੀ ਕਿ ਅਸੀਂ ਡੀਸੀ ਸਾਹਿਬ ਛੱਡ ਦਿਓ, ਏਡੀਸੀ ਤੇ ਬਾਕੀ ਸਾਰੇ ਇੱਥੇ ਆ ਜਾਂਦੇ ਆ। ਅਸੀਂ ਕਿਹਾ ਲੈ ਵੀ ਡੀਸੀ ਸਾਹਿਬ ਨੂੰ ਇੱਥੇ ਬੁਲਾ ਲਓ, ਤੇ ਜੇ ਉਹ ਨਹੀਂ ਆ ਸਕਦੇ ਤਾਂ ਭਾਈ ਫਿਰ ਅਸੀਂ ਮਾਰਚ ਕਰਕੇ ਚੱਲਦੇ ਰਹਿੰਦੇ ਆ। ਉਹ ਆਂਦੇ, ਨਹੀਂ ਜੀ, ਗੱਡੀਆਂ ਤੇ ਚੱਲਦੇ ਰਹੋ। ਅਸੀਂ ਕਿਹਾ, ਨਹੀਂ ਪਲੀਜ਼, ਇਹ ਨਾ ਸਮਝੋ, ਇੰਨੇ ਜਣੇ ਜਾਵਾਂਗੇ ਤਾਂ ਗੱਡੀਆਂ ਕਿੱਥੋਂ ਲਿਆਵਾਂਗੇ? ਆਹ ਗੱਲ ਆਪਣੀ ਆਰਾਮ ਨਾਲ ਹੋ ਗਈ ਔਰ ਆਰਾਮ ਨਾਲ ਉਹਨਾਂ ਨੂੰ ਜਵਾਬ ਦੇਣ ਦਿੰਦੇ, ਫਿਰ ਆਪਾਂ ਫੈਸਲਾ ਲਵਾਂਗੇ।
ਕਿੰਨੇ ਕਿੰਨੇ ਸਮਾਂ ਟਾਈਮ ਲੱਤਾ ਮਾਨ ਸਾਹਿਬ?
ਕੋਈ ਗੱਲ ਆਪਾਂ ਪੁੱਛ ਲੈਂਦੇ ਆ, ਕੋਈ ਗੱਲ ਹੀ ਨਹੀਂ। ਆਪਾਂ ਕਿੰਨਾ ਵੀ ਤੇ ਸਾਰਾ ਦਿਨ ਥੋੜੀ ਬੈਠੇ ਰਹਿਣਾ, 10 ਮਿੰਟ ਚ ਪੁੱਛ ਲਾਂਗੇ, ਨਹੀਂ ਤਾਂ ਆਪਾਂ ਤੁਰ ਪਾਂਗੇ। ਹਾਂ ਨਾ, ਆਰਾਮ ਨਾਲ। ਆਪਾਂ ਕੋਈ ਗੱਲ ਅਜਿਹੀ ਨਹੀਂ ਕਰਨੀ ਕਿ ਕੱਲ ਨੂੰ ਇਹ ਕਹਿਣ, ਦੇਖੋ ਜੀ, ਇਹਨਾਂ ਨੇ ਛੋਰਪੁਣਾ ਕੀਤਾ। ਅਸੀਂ ਬਹੁਤ ਤਹੱਲਮ ਨਾਲ ਕਾਨੂੰਨ ਦੇ ਮੁਤਾਬਕ ਅਸੀਂ ਕਹਿ ਰਹੇ ਹਾਂ ਕਿ ਸਾਡੇ ਨਾਲ ਠੱਗੀਆਂ ਹੋ ਰਹੀਆਂ ਨੇ। ਇੱਕ 3 ਸਾਲ ਤੱਕ ਇੱਕ ਆਫਿਸ ਨਹੀਂ ਬਦਲਿਆ ਜਾ ਸਕਦਾ, ਕਾਨੂੰਨ ਹੈ ਇਹ। 2 ਮਹੀਨਿਆਂ 'ਚ ਕਾਨੂੰਨ ਦੇ ਧੱਜੀਆਂ ਉਡਾ ਕੇ ਆਫਿਸ ਬਦਲ ਲਏ ਜਾਂਦੇ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ? ਕੀ ਇਹ ਐਸਐਸਪੀ ਡੀਸੀਆਂ ਨੂੰ ਪਤਾ ਨਹੀਂਗਾ? ਤੇ ਜੇ ਪਤਾ ਹੈ ਤਾਂ ਮੈਨੂੰ ਦੱਸਣ, ਕਾਰਵਾਈ ਕਿਉਂ ਨਹੀਂ ਹੁੰਦੀ? ਸੋ ਆਪਣੀਆਂ ਮੰਗਾਂ ਬਹੁਤ ਜਾਇਜ਼ ਨੇ। ਇਹਨੂੰ ਕਾਰਨਰ ਕਰਨ ਦੀ ਗੱਲ ਕਰ ਰਹੇ ਸੀ, ਅੱਜ ਆਪਾਂ ਤਾਂ ਹੀ ਆਏ ਹਾਂ। ਸਾਡਾ ਆਉਣਾ ਹੀ ਦੱਸ ਰਿਹਾ ਕਿ ਅਸੀਂ ਇਹਦੇ ਨਾਲ ਹੈ, ਅਸੀਂ ਹੱਕ ਸੱਚ ਦੇ ਨਾਲ ਹੈ। ਔਰ ਕੱਲਾ ਇਹ ਨਹੀਂ, 12,500 ਪਿੰਡ ਹੈ ਨਾ, ਪੰਜ ਪੰਜ ਮੁੰਡਿਆਂ ਨਾਲ ਤਾਂ ਧੋਖਾ ਹੋ ਹੀ ਰਿਹਾ, ਤੇ ਮੰਡੀਆਂ ਕਿੰਨੀਆਂ ਨੇ ਤੇ ਸ਼ਹਿਰ ਕਿੰਨੇ ਨੇ। ਜਿਹੜਾ ਇਹ ਧੋਖਾ ਹੋ ਰਿਹਾ ਉਹ ਨਾ ਹੋਵੇ, ਆਹ ਕੋਸ਼ਿਸ਼ ਹੈ। ਦੱਸੋ, ਇਹ ਨਾ ਕਰੀਏ? ਇਹ ਬਦਲਾਵ ਚਾਹਿਆ ਸੀ ਅਸੀਂ, ਨਾ ਕਿ ਇਹ ਕਿ ਅਮਰਿੰਦਰ ਜਾਂ ਚੰਨੀ ਜਾਂ ਬਾਦਲ ਦੀ ਜਗ੍ਹਾ ਭਗਵੰਤ ਸਿੰਘ ਮਾਨ ਬਣ ਜੇ। ਸਾਡਾ ਬਦਲਾਵ ਇਹ ਸੀ ਕਿ ਸਿਸਟਮ ਸੁਧਰੇ।
ਡੀਸੀ ਤੇ ਐਸਐਸਪੀ ਲੋਕਾਂ ਮੁਤਾਬਕ ਕੰਮ ਕਰਨ, ਤੇ ਜੇ ਉਹ ਨਹੀਂ ਕਰ ਰਹੇ, ਅਸੀਂ ਉਹਨਾਂ ਨੂੰ ਬੜੇ ਠਰਮੇ ਨਾਲ ਕਵਾਂਗੇ ਕਿ ਭਾਈ ਆ ਕਰ ਲੋ, ਨਹੀਂ ਕਰੋਗੇ ਤਾਂ ਭਾਈ ਫਿਰ ਤੁਹਾਨੂੰ ਜਾਣਾ ਪਊਗਾ। ਕਲੀਅਰ ਕੱਟ ਗੱਲ ਹੈ। ਜੇ ਤੁਸੀਂ ਡਾਂਗਾਂ ਮਾਰਨੀਆਂ, ਤੁਸੀਂ ਸ਼ੁਰੂ ਕਰੋ, ਅਸੀਂ ਨਹੀਂ ਕਰਨੀਆਂ, ਤਾਂ ਜੋ ਦੁਨੀਆ ਨੂੰ ਪਤਾ ਲੱਗੇ। ਸਿੱਧੀ ਜਿਹੀ ਗੱਲ ਹੈ। ਸੋ ਆਰਾਮ ਨਾਲ ਬੈਠੋ, 10 ਮਿੰਟਾਂ 'ਚ ਤੁਹਾਨੂੰ ਐਂ ਹੀ ਬੈਠਿਆਂ ਨੂੰ ਦੱਸ ਦਿਆਂਗੇ ਆਪਾਂ ਨੂੰ ਉਹ ਆ ਰਹੇ ਕਿ ਆਪਾਂ ਜਾ ਰਹੇ ਹਾਂ। ਬਸ ਸਿੱਧੀ ਜਿਹੀ ਗੱਲ ਹੈ, ਇਹ ਕਿੱਡੀ ਗੱਲ ਹੈ। ਆਰਾਮ ਨਾਲ, ਆਪਾਂ ਹਾਈਪਰ ਨਹੀਂ ਹੋਣਾ ਪਲੀਜ਼। ਕਾਨੂੰਨ ਇਹ ਆਂਦੇ ਨਾ, ਅਸੀਂ ਚੱਲਾਂਗੇ ਕਾਨੂੰਨ ਮੁਤਾਬਕ, ਇਹ ਚੱਲਦੇ ਕਿ ਨਹੀਂ। ਅਸੀਂ ਲਿਖ ਕੇ ਦੇ ਰਹੇ ਹਾਂ ਅੱਜ, ਤੁਹਾਨੂੰ ਦੱਸ ਵੀ ਦਈਏ, ਮੰਗ ਪੱਤਰ 'ਚ ਪੰਜ ਮੰਗਾਂ ਮੋਟੀਆਂ ਲਿਖ ਕੇ ਦੇ ਰਹੇ ਹਾਂ ਕਿ ਆਹ ਕਾਨੂੰਨ ਦਾ ਉਲੰਘਣ ਹੋ ਰਿਹਾ ਹੈ, ਰੋਕੋ। ਤੇ ਨਾਲ 2 ਦਿਨਾਂ ਦੇ ਵਿੱਚ ਪੂਰਾ ਐਕਟ ਲਿਖ ਕੇ ਦੇਵਾਂਗੇ ਕਿ ਆਹ ਕਰੋ। ਜੇ ਹਰਿਆਣਾ ਕਰ ਸਕਦਾ, ਪੰਜਾਬ ਕਿਉਂ ਨਹੀਂ ਕਰ ਸਕਦਾ? ਸਾਡਾ ਉਹ ਮੁੱਖ ਮੰਤਰੀ ਕਿਉਂ ਨਹੀਂ ਕਰ ਸਕਦਾ ਜਿਹੜਾ ਬਦਲਾਵ ਦੇ ਨਾਂ ਤੇ ਆਇਆ ਸੀ, ਜਿਹੜਾ ਇੱਕ ਸਰਪੰਚ ਨਾਲ ਇੱਕ ਬੁੜੀ ਨੇ ਬਦਤਮੀਜ਼ੀ ਕੀਤੀ ਤਾਂ ਸੋਸ਼ਲ ਮੀਡੀਆ ਤੇ ਵੇਖ ਕੇ ਬੋਲ ਪਿਆ ਕਿ ਇਹਨੂੰ ਪੰਜਾਬ ਦੇ ਇੰਨੇ ਮੁੰਡੇ ਪਹਿਲਾਂ ਫੜਿਆ ਇਹਨੂੰ ਵਿਚਾਰੇ ਨੂੰ, ਹਗੇ ਜੀ ਇਹ ਗਲਤ ਬੋਲਦਾ, ਇਮੋਸ਼ਨਲ ਮੁੰਡਾ, ਕੀ ਕਰੇ, ਕੀ ਕਰੇ?
ਮਾਨ ਸਾਹਿਬ ਕਰੋ ਗੱਲ, ਕਰ ਲਓ ਗੱਲ। ਮਾਨ ਸਾਹਿਬ ਜਾ ਕੇ ਆਉਣਗੇ, ਮਾਨ ਸਾਹਿਬ ਕਰਕੇ ਆਓ ਗੱਲ। ਸੁਣ ਲਓ ਡੀਐਸਪੀ ਸਾਹਿਬ ਦੀ ਗੱਲ, ਮਾਨ ਸਾਹਿਬ ਸੁਣ ਲਓ, ਉਹ ਖੜੇ ਨੇ।
ਕਿੱਥੇ ਨੇ?
ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਮਿੰਟ ਧਿਆਨ ਨਾਲ ਮੇਰੀ ਬੜੀ ਸੋਹਣੀ ਗੱਲ ਸੁਣੀ, ਇੱਧਰ ਸੁਣ ਲਓ, ਉਹ ਉੱਧਰ ਕਿਉਂ ਝਾਕੀ ਨੇ, ਇੱਧਰ ਸੁਣ ਲਓ ਗੱਲ ਮੇਰੀ।
ਓਕੇ, ਆ ਗਿਆ, ਆ ਗਿਆ, ਆ ਗਿਆ, ਆ ਜਾ ਤੂੰ, ਆ ਜਾ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ, ਧਿਆਨ ਨਾਲ ਗੱਲ ਸੁਣ ਲਿਓ। ਇਹ ਕਹਿੰਦੇ ਨੇ ਡੀਸੀ ਸਾਹਿਬ ਨਹੀਂ ਆ ਸਕਦਾ। ਉਹ ਇੱਕ ਮਿੰਟ ਓਏ, ਚੁੱਪ ਕਰੋ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਆ ਸਾਡੇ ਹਾਲਾਤ ਇਹ ਕਿਉਂ ਬਣੇ ਨੇ, ਧਿਆਨ ਨਾਲ ਗੱਲ ਸੁਣ ਲਿਓ। ਆ ਤੁਹਾਡੇ ਅੱਜ ਹਾਲਾਤ ਕਿਉਂ ਬਣੇ ਨੇ, ਮੈਂ ਇਹ ਗੱਲ ਬੋਲ ਰਿਹਾ। ਬੜੀ ਬੜੀ ਦਮ ਵਾਲੀ ਗੱਲ ਆ, ਧਿਆਨ ਨਾਲ ਸੁਣ ਲਿਓ। ਬੜੀ ਦਮ ਵਾਲੀ ਗੱਲ ਆ, ਧਿਆਨ ਨਾਲ ਸੁਣ ਲਿਓ ਵੀ ਇਹ ਤੁਹਾਡੇ ਹਾਲਾਤ ਬਣੇ ਕਿਉਂ ਨੇਗੇ। ਮੈਂ ਇਸ ਦੀ ਗੱਲ ਕਰ ਰਿਹਾ, ਤੁਹਾਡੀ ਗੱਲ ਕਿਉਂ ਨਹੀਂ ਕੋਈ ਸੁਣਨ ਨੂੰ ਤਿਆਰ। ਇਹ ਕਹਿੰਦੇ ਸਰਕਾਰ ਦਾ ਬੰਦਾ ਆਜੂ, ਮੁੱਖ ਮੰਤਰੀ ਨੂੰ ਭੇਜੋ ਜੀ, ਸਰਕਾਰ ਦੇ ਬੰਦੇ ਨੂੰ, ਉਹਦੇ ਨਾਲ ਗੱਲਬਾਤ ਕਰਦੇ, ਇੱਥੇ ਭੇਜੋ। ਮੁੱਖ ਮੰਤਰੀ ਨਾਲ ਮੈਂ ਗੱਲਬਾਤ ਕਰਦਾ, ਉਹਨੂੰ ਲਿਆਓ, ਇੱਥੇ ਬੈਠਾ ਨੇੜੇ ਹੀ, ਆਵੇ ਮੁੱਖ ਮੰਤਰੀ ਇੱਥੇ ਆ ਕੇ ਉਹ ਲੈ ਜੇ, ਜੇ ਡੀਸੀ ਸਾਹਿਬ ਨਹੀਂ ਆ ਸਕਦਾ। ਲਿਆਓ ਜੀ ਕੋਈ ਤਕੜੇ ਮੰਤਰੀ ਨੂੰ ਲਿਆਓ, ਇੱਥੇ ਸਾਹਮਣੇ ਮੈਂ ਸਵਾਲ ਕਰੂੰ, ਮੰਤਰੀ ਨੂੰ ਲਿਆਓ ਕਿਸੇ ਨੂੰ। ਮਹਾਰਾਜਾ ਸੁਣ ਲਓ ਧਿਆਨ ਨਾਲ, ਤੁਹਾਡਾ ਹੋ ਕਾਬਲ ਕੰਧਾਰ ਦੇ ਕੰਧਾਂ ਤੱਕ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਉਹ ਲੋਕਾਂ ਦੇ ਦੁੱਖ ਸੁੱਖ ਸੁਣਨ ਲਈ, ਉਹ ਲੋਕਾਂ ਦੇ ਦੁੱਖ ਸੁੱਖ ਸੁਣਨ ਲਈ ਘਰੇ ਜਾਂਦਾ ਸੀ, ਘਰੇ। ਉਹ ਮੂਰਖ ਲੋਕੋ, ਉਹ ਮੂਰਖੋ, ਤੁਹਾਡੇ ਆਹ ਹਾਲਾਤ ਤਾਂ ਹੋਏ ਨੇ ਕਿ ਤੁਸੀਂ ਪਾੜ ਗਏ। ਉਹ ਰਾਜਾ ਘਰੇ ਜਾਂਦਾ ਸੀ, ਇੱਥੇ ਆ ਕੇ ਇੱਕ ਅਫਸਰ ਗੱਲ ਤੁਹਾਡੀ ਸੁਣਨ ਨੂੰ ਤਿਆਰ ਨਹੀਂ ਓਏ। ਉਹ ਤੁਹਾਡੇ ਹਾਲਾਤ ਆ ਨੇਗੇ, ਪਤਾ ਉਹਨੂੰ ਵੀ ਖਦੇੜ ਦਾਂਗੇ। ਆਹ ਤੁਰੇ ਫਿਰਦੇ ਨੇ, ਆਹ ਜਿਹੜੇ ਖੜੇ ਨੇ ਨਾ ਸਾਰੇ, ਇਹ ਅੰਦੋਲਨ ਆਹ ਖੜੇ ਨੇ ਇਹਨਾਂ ਕਰਕੇ, ਜਿਹੜੇ ਅੱਡੋ ਪਾਟੀ ਹੋਏ ਖੜੇ ਨੇ ਇਹਨਾਂ ਕਰਕੇ ਪ੍ਰਸ਼ਾਸਨ ਨੂੰ ਦਿਖ ਰਿਹਾ ਵੀ ਬਹਾਨੇ ਨਾਲ ਇਹ ਖਾਣ ਵਾਲੇ ਨਹੀਂ ਹੈਗੇ। ਆਹ ਜਿਹੜੇ ਹੋ ਖੜੇ ਨੇ ਪਰਾਂ ਦੇ ਵਿੱਚ, ਇੱਥੇ ਅਫਸਰ ਡੀਸੀ ਆ ਜਾਂਦਾ ਹੁਣ ਨੂੰ। ਜੇ ਤੁਸੀਂ ਇੱਥੇ ਬੈਠੇ ਹੁੰਦੇ, ਜੇ ਤੁਸੀਂ ਇੱਥੇ ਬੈਠੇ ਹੁੰਦੇ ਡੀਸੀ ਆ ਜਾਂਦਾ, ਤੁਸੀਂ ਬੈਠੇ ਹੁੰਦੇ ਤੁਸੀਂ ਜਾਬਤੇ 'ਚ ਬੈਠੇ ਹੁੰਦੇ, ਤੁਹਾਡੇ ਹਾਲਾਤ ਤਾਂ ਹੋਏ ਨੇ ਕਿ ਇੱਥੇ ਗੱਡੀਆਂ 'ਚ ਏਸੀ ਲਾਈ ਬੈਠੇ ਹੋ। ਤੁਹਾਡੇ ਦੇ ਨਾਲੋਂ 1000 ਗੁਣਾ ਵੱਧ ਸੌਖੀ ਜ਼ਿੰਦਗੀ ਮੈਂ ਬਤੀਤ ਕਰ ਸਕਦਾ, 1000 ਗੁਣਾ ਤੁਹਾਡੇ ਦੇ ਨਾਲੋਂ। ਆ ਜਿਹੜੇ ਕਿ ਆ ਲੀਡਰ ਮੈਨੂੰ ਕਾਂਗਰਸ ਪਾਰਟੀ ਦੇ ਸਾਰਿਆਂ ਦੇ ਫੋਨ ਆਉਂਦੇ ਨੇ, ਟਿਕਟ ਲੈ ਲੈ, ਟਿਕਟ ਲੈ ਲੈ। ਤਿੰਨ ਸੁਣ ਲਓ ਧਿਆਨ ਨਾਲ ਗੱਲ, ਮੈਂ ਜਿਹੜੀ ਗੱਲ ਹੋਰ ਕਹਿਣ ਲਈ ਜਾ ਰਿਹਾ। ਪਹਿਲਾਂ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਇਸ ਮੁੱਖ ਮੰਤਰੀ ਮੈਨੂੰ ਸੰਗਰੂਰ ਤੋਂ ਚੋਣ ਲੜਾਉਣਾ ਚਾਹੁੰਦਾ ਸੀ ਐਮਪੀ ਦੀ, ਮੈਂ ਲੜਿਆ ਨਹੀਂ ਤੁਹਾਡੇ ਕਰਕੇ। ਮੈਨੂੰ ਵੋਟਾਂ ਵੋਟਾਂ ਦਾ ਕੋਈ ਚਾਅ ਨਹੀਂ, ਕੋਈ ਚਾਅ ਨਹੀਂ। ਇੱਕ ਮਿੰਟ, ਪਰਮਿੰਦਰ ਮੇਰਾ ਭਰਾ ਹੈ, ਝੋਟਾ ਮੇਰਾ ਭਰਾ ਸੁਣ ਰਿਹਾ ਗੱਲ ਉਹ ਵੀ ਇੱਥੇ ਭੇਜ ਦੇ ਉਹਨੂੰ, ਕੋਈ ਗੱਲ ਨਹੀਂ, ਉਹਨੂੰ ਮੈਂ ਬੁਲਾਉਂ, ਸਾਰੇ ਮੇਰੇ ਭਰਾ ਨੇ। ਪਰ ਜਿਹੜੀ ਧਿਆਨ ਨਾਲ ਗੱਲ ਸੁਣ ਲਾ, ਉਹ ਬੰਦਾ ਖੜਨ ਵਾਲਾ ਝੋਟਾ ਬੰਦਾ, ਉਹ ਭੱਜਣ ਵਾਲਾ ਨਹੀਂ ਹੈਗਾ, ਪਿੰਡਾਂ ਵਾਲਾ ਬੰਦਾ, ਮਾਨਸਾ ਦਾ ਬੰਦਾ। ਧਿਆਨ ਨਾਲ ਗੱਲ ਸੁਣ ਲਿਓ, ਚੋਣ ਨਹੀਂ ਮੈਂ ਲੜਿਆ, ਮੈਨੂੰ ਕੋਈ ਐਮਐਲਏ ਬਣਾਉਣਾ। ਮੈਂ ਤੁਹਾਨੂੰ ਅੱਜ ਗੱਲ ਕਹਿ ਕੇ ਜਾਣਾ, ਆ ਸਾਰੀਆਂ ਪਾਰਟੀਆਂ ਲੇਲੜੀਆਂ ਕਰਦੇ ਨੇ ਮੇਰੀਆਂ, ਮੈਨੂੰ ਕੋਈ ਐਮਐਲਏ ਬਣਨ ਦਾ ਸ਼ੌਂਕ ਨਹੀਂ। ਆ ਨਾ ਜਿਹੜਾ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਕਰੀ ਕਿ ਸਾਡੇ ਨੌਜਵਾਨਾਂ ਦੇ ਮਾੜੇ ਹਾਲਾਤ ਕੀ ਹੋਏ ਨੇ, ਧਿਆਨ ਨਾਲ ਗੱਲ ਸੁਣ ਲਿਓ। ਕਾਂਗਰਸ ਦੇ ਮੇਰੇ ਨਾਲ ਤਿੰਨ ਲੀਡਰਾਂ ਨੇ ਵੱਡਿਆਂ ਨੇ ਸੰਪਰਕ ਕੀਤਾ, ਤਿੰਨ ਲੀਡਰਾਂ ਨੇ ਸੰਪਰਕ ਕਰਕੇ ਕੀ ਕਿਹਾ ਆ ਕਿ ਤੈਨੂੰ ਧੂਰੀ ਤੋਂ ਚੋਣ ਲੜਾਉਣੀ ਆ ਮੁੱਖ ਮੰਤਰੀ ਦੇ ਵਿਰੁੱਧ। ਸੁਣ ਲਓ ਧਿਆਨ ਨਾਲ ਗੱਲ। ਆ ਗੋਲਡੀ ਆ ਜਿਹੜਾ, ਗੋਲਡੀ ਦੇ ਪਿਛਲੇ ਦਿਨਾਂ ਦੇ ਮੈਂ ਵੀਡੀਓ ਕਿਉਂ ਪਾਈ ਸੀਗੀ, ਤਲਪੇ ਚੜਦਾ ਫਿਰਦਾ ਕਾਂਗਰਸ ਦੀ ਟਿਕਟ ਲੈਣ ਲਈ, ਤਲਪੇ ਚੜਦਾ ਫਿਰਦਾ। ਮੈਂ ਕਹਿਣਾ ਉੱਥੇ ਪੰਜ ਮੁੰਡੇ ਕਾਂਗਰਸ ਦੇ ਤਲਪੇ ਚੜਦੇ ਫਿਰਦੇ ਨੇ ਟਿਕਟ ਲੈਣ ਲਈ, ਪੰਜ ਮੁੰਡੇ। ਮੈਂ ਕਹਿਣਾ ਮੈਂ ਲੀਡਰਾਂ ਦਾ ਨਾਂ ਲੈ ਕੇ ਕਹਿ ਸਕਦਾ, ਕਹਿ ਕੇ ਦਿਖਾਉਣ। ਕਹਿੰਦੇ ਉੱਥੋਂ ਤੂੰ ਚੋਣ ਲੜ, ਤੂੰ ਆ ਉੱਥੋਂ, ਤੂੰ ਆ। ਮੈਂ ਕਿਹਾ ਮੈਂ ਨਹੀਂ ਤੁਹਾਡੀ ਪਾਰਟੀ ਵੱਲੋਂ ਚੋਣ ਲੜਦਾ, ਮੈਂ ਨਹੀਂ ਕਾਂਗਰਸ ਵੱਲੋਂ ਚੋਣ ਲੜਦਾ, ਮੈਂ ਲੋਕਾਂ ਦੀ ਗੱਲ ਕਰਨੀ ਆ। ਮੈਂ ਕਿਸੇ ਦਿੱਲੀ ਦਾ ਦਲਾਲ ਬਣ ਕੇ ਗੱਲ ਨਹੀਂ ਕਰਨੀ, ਮੈਂ ਕਿਸੇ ਦਿੱਲੀ ਦਾ ਦਲਾਲ ਬਣ ਕੇ ਗੱਲ ਨਹੀਂ ਕਰਨੀ, ਮੈਂ ਤੁਹਾਡਾ ਗਲ 'ਚ ਪਟਾ ਪਾ ਕੇ ਤੁਹਾਡੀ ਗੱਲ ਨਹੀਂ ਕਰਨੀ, ਮੈਂ ਕਿਸੇ ਦਾ ਗਲ 'ਚ ਪਟਾ ਪਾ ਕੇ ਗੱਲ ਨਹੀਂ ਕਰਨੀ, ਮੈਂ ਗੱਲ ਲੋਕਾਂ ਦੀ ਕਰਨੀ ਹੈ। ਜੇ ਕਿਤੇ ਚਾਹਿਆ, ਜੇ ਕਿਤੇ ਪ੍ਰਮਾਤਮਾ ਨੇ ਸਬੱਬ ਬਣਾਇਆ ਨਾ, ਜਿਹੜੇ ਤੁਸੀਂ ਵਿਧਾਨ ਸਭਾ ਦੇ ਵਿੱਚ ਖੜ ਕੇ ਜਨਾਨੀਆਂ ਵਾਂਗੂ ਲੜਦੇ ਹੋ, ਉੱਥੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਊਗੀ। ਤੁਹਾਡੇ ਵਾਂਗੂ ਕੰਜਰੀਆਂ ਵਾਂਗੂ ਨਹੀਂ ਲੜਦੇ, ਤੁਹਾਡੇ ਵਾਂਗੂ ਆਹ ਲੋਕਾਂ ਦੇ ਮਸਲਿਆਂ ਦੀ ਹੱਲ ਗੱਲ ਹੋਊਗੀ। ਇਸ ਕਰਕੇ ਇਹ ਲੜਾਈ ਆ, ਧਿਆਨ ਨਾਲ ਸੁਣ ਲਿਓ, ਜਿੱਥੇ ਮਰਜ਼ੀ ਬਿਠਾ ਲਿਓ ਮੈਨੂੰ, ਇਹ ਗੱਲ ਸਮਝਣ ਵਾਲੀ ਆ। ਉਹ ਖੜੇ ਨੇ ਅੱਡੋ ਪਾਟੀ ਹੋਏ, ਉਹ ਖੜੇ ਨੇਗੇ, ਇਹਨਾਂ ਦੀ ਸੋਚ ਕੀ ਆ? ਨਹੀਂ ਯਾਰ, ਇੱਥੇ ਸਾਰਿਆਂ ਨੂੰ ਖੜਨਾ ਚਾਹੀਦਾ, ਇੱਥੇ ਸਾਰਿਆਂ ਨੂੰ ਬੈਠਣਾ ਚਾਹੀਦਾ। ਮੈਂ ਧੁੱਪੇ ਬਹਿਣਾ, ਤੁਸੀਂ ਇੱਥੇ ਕੋਈ ਬੰਦਾ ਸਾਰੇ ਜਣੇ ਮੇਰੇ ਕੋਲ ਇੱਥੇ ਖੜਨ ਦੀ ਗੱਲ ਸੁਣ ਜਾਓ, ਮੈਨੂੰ ਉੱਥੇ ਮੈਂ ਇਕੱਲਾ ਬੈਠਾ ਨੂੰ, ਪਰ ਤੁਸੀਂ ਨਹੀਂ ਬੈਠਣਾ, ਤੁਸੀਂ ਨਹੀਂ ਬੈਠਣਾ ਇੱਥੇ। ਇਸ ਕਰਕੇ ਇਹ ਗੱਲ ਸੁਣਨ ਦੀ ਲੋੜ ਹੈ। ਮੈਂ ਪ੍ਰਸ਼ਾਸਨ ਨੂੰ ਹੁਣ ਲਾਸਟ ਵਾਰਨਿੰਗ ਦਿੰਦਾ, ਪ੍ਰਸ਼ਾਸਨ ਨੂੰ ਮੇਰੀ ਲਾਸਟ ਵਾਰਨਿੰਗ ਆ, ਧਿਆਨ ਨਾਲ ਸੁਣ ਲੈ। ਮੈਂ ਮਾਰਚ ਸ਼ੁਰੂ ਕਰਨ ਲਈ ਜਾ ਰਿਹਾ, ਨਹੀਂ ਜਲਦੀ।